ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਾਨੂੰ ਵੀ ਸਿੱਖਣ ਨੂੰ ਮਿਲਦਾ ਤੇ ਬੱਚਿਆਂ ਨੂੰ ਵੀ।
ਸਾਨੂੰ ਇਹ ਉਪਰਾਲਾ ਬਹੁਤ ਵਧੀਆ ਲੱਗਿਆ ਹੈ, ਕਿਉਂਕਿ ਸਾਡੇ ਬੱਚੇ ਇਸ ਨਾਲ ਸਿੱਖੀ ਨਾਲ ਜੁੜਨਗੇ ਤੇ ਬੱਚੇ ਬੱਚੇ ਨੂੰ ਸਿੱਖੀ ਬਾਰੇ, ਆਪਣੇ ਧਰਮ ਬਾਰੇ ਪਤਾ ਲੱਗੇਗਾ।
ਬੱਚੇ ਸਾਰੇ ਸਿੱਖੀ ਦੇ ਨਾਲ ਜੁੜੇ ਰਹਿਣ, ਇਹੀ ਕਹਿੰਦੇ ਆ ਸਾਰੀਆਂ ਬੀਬੀਆਂ ਭੈਣਾਂ ਨੂੰ ਵੀ ਸਿੱਖੀ ਦੇ ਨਾਲ ਹੀ ਬੱਚਿਆਂ ਨੂੰ ਜੋੜ ਕੇ ਰੱਖੋ।
ਜਿਸ ਦੇ ਵਿੱਚ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਨਾਲ ਜੋੜਨਗੇ, ਸਾਡੇ ਸਿੱਖ ਇਤਿਹਾਸ ਦੀ ਜਾਣਕਾਰੀ ਹੋਵੇਗੀ, ਸਾਡੇ ਸਿੱਖ ਇਤਿਹਾਸ ਨਾਲ ਬੱਚੇ ਬੜੇ ਜੁੜਨਗੇ ਔਰ ਗੁਰਸਿੱਖੀ ਧਾਰਨ ਕਰਨਗੇ।
ਸਿੱਖਿਆ ਦਿੱਤੀ ਆ, ਬੱਚਿਆਂ ਨੂੰ ਦਿੱਤੀ ਆ, ਪਾਠ ਕਰਦੇ ਆ, ਬਹੁਤ ਵਧੀਆ ਗੱਲ ਆ ਜੀ।
ਜੀ ਅਕੈਡਮੀ ਵੱਲੋਂ ਇਹ ਬੱਚਿਆਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ।
ਅੱਜ ਤਕਰੀਬਨ ਇੱਕ ਸੌ ਪੰਜਾਹ ਬੱਚਿਆਂ ਦੇ ਕਰੀਬ ਬੱਚਿਆਂ ਨੇ ਪੇਪਰ ਦਿੱਤਾ।
ਜੀ ਐਚ ਜੀ ਅਕੈਡਮੀ ਕੋਠੇ ਪੱਗੂ ਜਗਰਾਉਂ ਵੱਲੋਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲਾ ਕਰਵਾਇਆ ਗਿਆ।
ਵਾਹਿਗੁਰੂ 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 ਵਾਹਿਗੁਰੂ।
ਇਹ ਮੁਕਾਬਲਾ ਸੈਂਟਰ ਨੰਬਰ ਚੁਤਾਲੀ ਪਿੰਡ ਛੱਜਾਵਾਲ ਵਿਖੇ ਮਿਤੀ ਅੱਠ ਸਤੰਬਰ ਦੋ ਹਜ਼ਾਰ ਚੌਵੀ ਸਵੇਰੇ ਨੌਂ ਵਜੇ ਕਰਵਾਇਆ ਗਿਆ।
ਵਾਹਿਗੁਰੂ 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 ਵਾਹਿਗੁਰੂ।
ਸੈਂਟਰ ਛੱਜਾਵਾਲ ਦੇ ਅਧੀਨ ਤਲਵੰਡੀ ਰਾਏ, ਹਾਂਸ ਕਲਾਂ, ਮੀਰਪੁਰ ਹਾਂਸ, ਬਾਰਦੇਕੇ ਅਤੇ ਗਗੜਾ ਪਿੰਡ ਆਉਂਦੇ ਹਨ।
ਵਾਹਿਗੁਰੂ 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 ਵਾਹਿਗੁਰੂ।
ਇਸ ਮੁਕਾਬਲੇ ਵਿੱਚ ਵੱਖ-ਵੱਖ ਪਿੰਡਾਂ ਤੋਂ ਵਿਦਿਆਰਥੀਆਂ ਨੇ ਹਿੱਸਾ ਲਿਆ ਅਤੇ ਨਾਲ ਦੀ ਨਾਲ ਉਹਨਾਂ ਦੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਛੱਜਾਵਾਲ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਮਾਪਿਆਂ ਵੱਲੋਂ ਇਸ ਗੁਰਮਤਿ ਮੁਕਾਬਲੇ ਦੀ ਭਰਪੂਰ ਸ਼ਲਾਘਾ ਕੀਤੀ ਗਈ।
ਵਾਹਿ ਖਾਲਸਾ, ਵਾਹਿਗੁਰੂ ਫਤਿਹ। ਜੀ ਐਚ ਜੀ ਅਕੈਡਮੀ ਜਗਰਾਉਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਇੱਕ ਗੁਰਸਿੱਖੀ ਸੰਬੰਧੀ, ਗੁਰਸਿੱਖੀ ਪਹਿਚਾਣ ਮੇਰੀ, ਗੌਰਵਮਈ ਇਤਿਹਾਸ, ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰਮਤਿ ਮੁਕਾਬਲੇ ਕਰਵਾਏ ਨੇ ਜੀ। ਬੜੇ ਇਹ ਮੁਕਾਬਲਾ ਬੜਾ ਵਧੀਆ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਸਾਡੇ ਸਿੱਖ ਇਤਿਹਾਸ ਨਾਲ ਜੋੜਨਗੇ, ਸਾਡੇ ਸਿੱਖ ਇਤਿਹਾਸ ਦੀ ਜਾਣਕਾਰੀ ਹੋਵੇਗੀ, ਸਾਡੇ ਸਿੱਖ ਇਤਿਹਾਸ ਨਾਲ ਬੱਚੇ ਬੜੇ ਜੁੜਨਗੇ ਔਰ ਗੁਰਸਿੱਖੀ ਧਾਰਨ ਕਰਨਗੇ। ਇਹ ਉਪਰਾਲਾ ਉਹਨਾਂ ਦੁਆਰਾ ਬੜਾ ਵਧੀਆ ਹੈ, ਜਿਹਦੇ ਨਾਲ ਸਾਡੇ ਆਪਣੇ ਇਲਾਕੇ ਦੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਹੋ ਰਿਹਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਐਚ ਜੇ ਅਕੈਡਮੀ ਜਗਰਾਉਂ, ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲਾ, ਜੋ ਇਹ ਮੁਕਾਬਲਾ ਹੋ ਰਿਹਾ ਹੈ ਬਹੁਤ ਵਧੀਆ ਹੋ ਰਿਹਾ ਹੈ ਅਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਅਤੇ ਮੈਂ ਆਪਣੀ ਭੈਣ ਨੂੰ ਵੀ ਲੈ ਕੇ ਆਈ ਹਾਂ ਇੱਥੇ ਅਤੇ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਵੱਧ ਤੋਂ ਵੱਧ ਬੱਚੇ ਇੱਥੇ ਆਉਣ ਅਤੇ ਆਪਣਾ ਪੇਪਰ ਅਗਲੀ ਵਾਰ ਵੀ ਅਤੇ ਇਸ ਵਾਰ ਵੀ ਜ਼ਰੂਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਛੱਜਾਵਾਲ ਧਾਰਮਿਕ ਪੇਪਰ ਹੋ ਰਿਹਾ ਏ ਤੇ ਬੱਚੇ ਸਾਰੇ ਸਿੱਖੀ ਦੇ ਨਾਲ ਜੁੜੇ ਰਹਿਣ। ਇਹੀ ਕਹਿੰਦੇ ਆ ਸਾਰੀਆਂ ਬੀਬੀਆਂ ਭੈਣਾਂ ਨੂੰ ਵੀ ਸਿੱਖੀ ਦੇ ਨਾਲ ਹੀ ਬੱਚਿਆਂ ਨੂੰ ਜੋੜ ਕੇ ਰੱਖੋ ਸਾਰਿਆਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਜੀਤ ਕੌਰ ਹੈ। ਅਸੀਂ ਅੱਜ ਛੱਜਾਵਾਲ ਵਿਖੇ ਜੀ ਐਚ ਜੀ ਐਚ ਅਕੈਡਮੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਧਾਰਮਿਕ ਸਿੱਖਿਆ ਦਾ ਪੇਪਰ, ਉਹ ਦਵਾਉਣ ਆਏ ਹਾਂ ਬੱਚੇ ਨੂੰ ਆਪਣੇ ਨੂੰ। ਸਾਨੂੰ ਇਹ ਉਪਰਾਲਾ ਬਹੁਤ ਵਧੀਆ ਲੱਗਿਆ ਹੈ ਕਿਉਂਕਿ ਸਾਡੇ ਬੱਚੇ ਇਸ ਨਾਲ ਸਿੱਖੀ ਨਾਲ ਜੁੜਨਗੇ ਤੇ ਬੱਚੇ ਬੱਚੇ ਨੂੰ ਸਿੱਖੀ ਬਾਰੇ, ਆਪਣੇ ਧਰਮ ਬਾਰੇ ਪਤਾ ਲੱਗੇਗਾ।
ਵਾਹਿਗੁਰੂ ਜੀ ਕਾ ਖਾਲਸਾ, ਮੇਰਾ ਨਾਮ ਮਨਦੀਪ ਕੌਰ ਹੈ, ਸਾਡਾ ਪਿੰਡ ਰੂਮੀ ਹੈ ਅਤੇ ਅਸੀਂ ਛੱਜਾਵਾਲ ਆਪਣੇ ਬੱਚੇ ਨੂੰ ਧਾਰਮਿਕ ਦਾ ਪੇਪਰ ਦਿਵਾਉਣ ਆਏ ਹਾਂ ਅਤੇ ਇਹ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਾਨੂੰ ਵੀ ਸਿੱਖਣ ਨੂੰ ਮਿਲਦਾ ਅਤੇ ਬੱਚਿਆਂ ਨੂੰ ਵੀ। ਅੱਗੇ ਹਰ ਇੱਕ ਬੱਚੇ ਨੂੰ ਅਤੇ ਹਰ ਇੱਕ ਨੂੰ ਇਹ ਨੌਲੇਜ ਮਿਲਦੀ ਆ ਕਿ ਗੁਰਸਿੱਖੀ ਸਿੱਖ ਇਤਿਹਾਸ ਵਿੱਚ ਬਹੁਤ ਕੁਛ ਹੋ ਰਿਹਾ ਵਾ। ਇਹ ਬਹੁਤ ਵਧੀਆ ਉਪਰਾਲਾ ਵਾ। ਧੰਨਵਾਦ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਆ। ਗਗੜਾ ਹਾਈ ਸਕੂਲ, ਇੱਕ ਪੋਤੀ ਹੈ ਮੇਰੀ, ਇੱਕ ਦੋਹਤਾ ਵਾ ਅਤੇ ਉਹ ਪ੍ਰਾਇਮਰੀ ਦੀ ਆ ਮਨਰੀਤ ਕੌਰ। ਅਤੇ ਸਾਨੂੰ ਬਹੁਤ ਕੁਛ ਸਿੱਖਿਆ ਦਿੱਤੀ ਆ, ਬੱਚਿਆਂ ਨੂੰ ਦਿੱਤੀ ਆ। ਪਾਠ ਕਰਦੇ ਹਾਂ, ਬਹੁਤ ਵਧੀਆ ਗੱਲ ਆ ਜੀ। ਮਾਲਕ ਨੇ ਸਾਨੂੰ ਗੁਰੂ ਨਾਲ ਜੋੜਿਆ ਹੋਇਆ ਅਤੇ ਸਾਡੇ ਬੱਚੇ ਵੀ ਉੱਦਾਂ ਹੀ ਕਰਨਗੇ, ਉੱਦਾਂ ਹੀ ਪੜ੍ਹਾਈ ਕਰਨਗੇ, ਉੱਦਾਂ ਹੀ ਪਾਠ ਕਰਦੇ ਆ। ਰਹਿਰਾਸ ਦਾ ਸੁਖਮਨੀ ਸਾਹਿਬ, ਇਹ ਸਾਰੇ ਇਤਿਹਾਸ ਪੜ੍ਹ ਕੇ ਉਹਨਾਂ ਦਾ ਸ਼ੁਕਰਾਨਾ ਕਰਦੇ ਆ, ਬੱਚੇ ਕਰਦੇ ਆ, ਆਪ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੀੜ ਗਗੜੇ ਤੋਂ ਆਏ ਹਾਂ। ਸਾਡੇ ਬੱਚੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹਨ ਤੇ ਜੀ ਉਹਨਾਂ ਦੇ ਅਸੀਂ ਪੇਪਰ ਦਿਵਾਉਣ ਆਏ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜੀ। ਸਾਨੂੰ ਤਾਂ ਇਹੀ ਉਮੀਦ ਆ ਕਿ ਸਾਡੇ ਬੱਚੇ ਇਸ ਉਪਰਾਲੇ ਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰੀ ਸਿੱਖੀ ਮੇਰੀ ਪਹਿਚਾਣ ਜੀ ਐਚ ਜੀ ਅਕੈਡਮੀ ਕੋਠੇ ਬੱਗੂ ਜਗਰਾਉਂ ਵੱਲੋਂ ਜੋ ਮੱਲੀ ਬ੍ਰਦਰਸ ਹਨ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ। ਨਗਰ ਨਗਰਾਂ ਦੇ ਵਿੱਚ ਸਿੱਖੀ ਨੂੰ ਸਾਂਭਣ ਦੀਆਂ ਕੋਸ਼ਿਸ਼ਾਂ ਜੋ ਚੱਲ ਰਹੀਆਂ ਹਨ, ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਇਹ ਉਪਰਾਲੇ ਇਹਨਾਂ ਵੱਲੋਂ ਕੀਤੇ ਜਾਂਦੇ ਹਨ। ਅੱਜ ਸਾਡੇ ਨਗਰ ਛੱਜਾਵਾਲ ਦੇ ਵਿੱਚ ਇੱਕ ਸਮਾਗਮ ਹੋਇਆ ਜਿਸ ਦੇ ਵਿੱਚ ਬੱਚਿਆਂ ਤੋਂ ਗੁਰਸਿੱਖੀ ਸੰਬੰਧੀ ਪੇਪਰ ਲਿਆ ਗਿਆ, ਜਿਸ ਦੇ ਨਾਲ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗਦਾ ਵੀ ਸਾਡਾ ਇਤਿਹਾਸ ਕੀ ਹੈ, ਕਿਉਂਕਿ ਅੱਜ ਕੱਲ੍ਹ ਸਾਡਾ ਸਮਾਜ ਸਿੱਖੀ ਨਾਲੋਂ ਟੁੱਟਦਾ ਜਾ ਰਿਹਾ ਹੈ। ਇਸ ਲਈ ਇਹਨਾਂ ਨੂੰ ਜੋੜਨ ਲਈ ਜੋ ਉਪਰਾਲੇ ਇਹਨਾਂ ਵੱਲੋਂ ਕੀਤੇ ਜਾ ਰਹੇ ਹਨ ਜੀ I G H G academy ਵੱਲੋਂ ਅਤੇ ਮੱਲੀ ਬ੍ਰਦਰਜ਼ ਵੱਲੋਂ, ਅਸੀਂ ਪੂਰਨ ਸਹਿਯੋਗ ਦਿੱਤਾ ਉਹਨਾਂ ਦਾ ਆਪਣੇ ਵੱਲੋਂ ਤੇ ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਰਿਹਾ। ਅੱਜ ਤਕਰੀਬਨ ਇੱਕ ਸੌ ਪੰਜਾਹ ਬੱਚਿਆਂ ਦੇ ਕਰੀਬ ਬੱਚਿਆਂ ਨੇ ਪੇਪਰ ਦਿੱਤਾ ਗੁਰਸਿੱਖੀ ਦੇ ਸੰਬੰਧ ਦੇ ਵਿੱਚ। ਇਹ ਬੱਚੇ ਜੋ ਇਹ ਕਿਤਾਬ ਇਹਨਾਂ ਨੇ ਪੜ੍ਹੀ, ਇਸ ਦੇ ਨਾਲ ਇਹਨਾਂ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਹੋਈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨਾਂ ਦੇ ਲਈ ਕਾਰਗਰ ਸਾਬਤ ਹੋਵੇਗੀ, ਇਹ ਜਾਣਨਗੇ ਵੀ ਸਾਡਾ ਸਿੱਖੀ ਇਤਿਹਾਸ ਕੀ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਸੰਸਥਾ ਵੱਲੋਂ ਕਰਨੇ ਚਾਹੀਦੇ ਹਨ ਤਾਂ ਕਿ ਜੋ ਸਾਡਾ ਸਮਾਜ ਹੈ, ਜੋ ਸਾਡੇ ਗੁਰੂ ਤੋਂ ਦੂਰ ਹੋ ਰਿਹਾ ਹੈ, ਉਸ ਨੂੰ ਅਸੀਂ ਜੋੜ ਸਕੀਏ ਕਿਸੇ ਵੀ ਤਰ੍ਹਾਂ। ਇਹ ਉਪਰਾਲੇ ਕਰਨੇ ਚਾਹੀਦੇ ਹਨ। ਮਾਤਾ ਪਿਤਾ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਜੋ ਇਸ ਤਰ੍ਹਾਂ ਦੀਆਂ ਸੰਸਥਾਵਾਂ ਇਹ ਜੇ ਜੋ ਇਸ ਤਰ੍ਹਾਂ ਦੇ ਪ੍ਰਚਾਰ ਕਰਦੀਆਂ ਹਨ, ਉਹ ਬੜੀਆਂ, ਮੈਂ ਕਹਿੰਦਾ, ਉਹ ਧੰਨਤਾ ਦੇ ਯੋਗ ਹਨ। ਬਹੁਤ ਵਧੀਆ ਉਪਰਾਲਾ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਸੋ ਅੱਗੇ ਵੀ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਸ ਤਰ੍ਹਾਂ ਜੇ ਕੋਈ ਪ੍ਰੋਗਰਾਮ ਇਹਨਾਂ ਵੱਲੋਂ ਉਲੀਕਿਆ ਜਾਂਦਾ ਹੈ। ਅਸੀਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਰਾਮਸਰ ਸਾਹਿਬ ਸੱਜਾਵਾਲ ਵੱਲੋਂ ਅਸੀਂ ਬਹੁਤ ਧੰਨਵਾਦੀ ਹਾਂ ਜੀ ਐਚ ਜੀ ਅਕੈਡਮੀ ਦੇ ਅਤੇ ਮੱਲੀ ਬ੍ਰਦਰ ਜੀ ਦੇ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਤਾਂ ਕਿ ਸਾਡੇ ਬੱਚੇ ਸਿੱਖੀ ਦੇ ਨਾਲ ਜੁੜੇ ਰਹਿਣ। ਸੋ ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਵੱਖ-ਵੱਖ ਪਿੰਡਾਂ ਤੋਂ ਆਏ ਵਿਦਿਆਰਥੀਆਂ ਵੱਲੋਂ ਧਾਰਮਿਕ ਰਚਨਾਵਾਂ ਦੀ ਸਾਂਝ ਪਾਈ ਗਈ।
ਜਿਉ ਮਿਲੇ ਕਾਮਨ ਨੂੰ ਤਾਂ ਸਾਵਣ ਵਿੱਚ ਸਰਸ ਰਹੇ। ਪਿਲ ਜਿਉ ਮਿਲੇ ਕਾਮਨ ਨੂੰ ਤਾਂ ਸਾਵਣ ਵਿੱਚ ਸਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਅਸਾਂ ਦੀ ਅਰਜ਼ ਹੈ ਪ੍ਰੀਤਮ ਤੁਸਾਂ ਪਰਵਾਨ ਕਰ ਲੈਣੀ। ਅਸਾਂ ਤੇ ਮਿਹਰ ਦੀ ਦ੍ਰਿਸ਼ਟੀ ਹੋ ਮਿਹਰਬਾਨ ਕਰ ਲੈਣੀ। ਅਸਾਂ ਦੇ ਕੰਨ ਚਾਹੁੰਦੇ ਨੇ ਕਿ ਸੁਣੀਏ ਬੈਣ ਤਰਸ ਰਹੇ, ਕਿ ਸੁਣੀਏ ਬੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜੇਤੂ ਵਿਦਿਆਰਥੀਆਂ ਨੂੰ ਆਕਰਸ਼ਕ ਇਨਾਮ ਅਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵੀਰ ਕੌਰ ਹੈ, ਮੇਰਾ ਪਿੰਡ ਹਾਂਸ ਕਲਾਂ ਹੈ। ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਗੁਰਮਤਿ ਮੁਕਾਬਲੇ ਦੇ ਵਿੱਚ ਭਾਗ ਲਿਆ ਤੇ ਮੈਂ ਸੈਮੀ ਫਾਈਨਲ ਦੇ ਲਈ ਸਿਲੈਕਟ ਹੋ ਚੁੱਕੀ ਹਾਂ ਤੇ ਮੈਂ ਫਾਈਨਲ ਦੇ ਵਿੱਚ ਹੋਰ ਮਿਹਨਤ ਕਰਕੇ ਸਥਾਨ ਹਾਸਲ ਕਰਨਾ ਚਾਹੁੰਦੀ ਹਾਂ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨਾ ਚਾਹੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਦੀਪ ਕੌਰ ਹੈ, ਮੈਂ ਪਿੰਡ ਛੱਜਾਵਾਲ ਦੀ ਵਿਦਿਆਰਥਣ ਹਾਂ। ਅੱਜ ਦੇ ਮੇਰੀ ਸਿ- ਅੱਜ ਮੈਂ ਮੇਰੀ ਸਿੱਖੀ ਮੇਰੀ ਪਹਿਚਾਣ ਪੇਪਰ ਦਿੱਤਾ, ਜਿਸ ਵਿੱਚੋਂ ਫਸਟ ਪੋਜੀਸ਼ਨ ਹਾਸਲ ਕੀਤੀ ਅਤੇ ਇਸ ਕਿਤਾਬ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਮੈਂ ਅੱਗੇ ਜਾ ਕੇ ਵੀ ਫਾਈਨਲ ਦੇ ਵਿੱਚੋਂ ਹੋਰ ਮਿਹਨਤ ਕਰਕੇ ਪੋਜੀਸ਼ਨ ਪ੍ਰਾਪਤ ਕਰਾਂਗੀ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂਗੀ।
ਮੇਰਾ ਨਾਮ ਚਰਨਜੀਤ ਸਿੰਘ ਹੈ, ਮੈਂ ਪਿੰਡ ਸੱਜਾਵਾਲ ਦਾ ਰਹਿਣ ਵਾਲਾ ਹਾਂ। ਮੈਂ ਅੱਜ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਪੇਪਰ ਦਿੱਤਾ, ਜਿਸ ਵਿੱਚ ਮੈਂ ਸਿਲੈਕਟ ਹੋ ਚੁੱਕਾ ਹਾਂ। ਮੈਂ ਸੈਮੀ ਫਾਈਨਲ ਤੋਂ ਫਾਈਨਲ ਵਿੱਚ ਜਾ ਕੇ ਪੋਜੀਸ਼ਨ ਪ੍ਰਾਪਤ ਕਰਾਂਗਾ ਅਤੇ ਆਪਦੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂਗਾ।